ਜਿਹੜਾ ਇਹ ਕੰਮ ਕਰ ਰਹੇ ਆ, ਜਿਹੜੀ ਅੱਜ ਸਾਰੇ ਪੰਜਾਬ ਦੇ ਵਿੱਚ ਕਾਲ ਹੈ ਕਿ ਡੀਸੀ ਆਫਿਸ ਜਾਂ ਐਸਡੀਐਮ ਆਫਿਸ ਦੇ ਵਿੱਚ ਮੈਮੋਰੰਡਮ ਦੇਣਾ, ਕਿਉਂਕਿ ਪੰਜਾਬ ਦੇ ਵਿੱਚ ਇਹ ਗਊ ਤਸਕਰੀ ਬਹੁਤ ਜ਼ਿਆਦਾ ਵੱਧ ਰਹੀ ਹੈ ਤੇ ਜਿਹੜੇ ਗਊ ਰਕਸ਼ਕ ਨੇ ਜਦ ਉਹ ਤਸਕਰੀ ਨੂੰ ਰੋਕਦੇ ਨੇ ਤੇ ਉਲਟਾ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਤੰਗ ਕਰਦਾ। ਤੇ ਇਸ ਦੇ ਰੋਕਥਾਮ ਲਈ ਹੀ ਅਸੀਂ ਚਾਹੁੰਦੇ ਹਾਂ ਕਿ ਇਹ ਬਿਲਕੁਲ ਬੰਦ ਹੋਵੇ। ਗਊ ਸਾਡੀ ਮਾਤਾ ਹੈ ਤੇ ਇਹਦੀ ਜਿਹੜੀ ਤਸਕਰੀ ਹੈ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਤੇ ਆਉਣ ਵਾਲੇ ਦਿਨਾਂ 'ਚ ਜੇ ਸਰਕਾਰ ਨੇ ਇਸ ਤੇ ਕੋਈ ਨਾ ਅਮਲ ਕੀਤਾ ਤਾਂ ਅਸੀਂ ਧਰਨਿਆਂ ਤੇ ਵੀ ਬੈਠਾਂਗੇ।
ਸ਼੍ਰੀ ਰਾਮ, ਜੈ ਗਊ ਮਾਤਾ ਦੀ। ਅੱਜ ਸਮੂਹ ਸਨਾਤਨੀਆਂ ਵੱਲੋਂ ਸਾਂਝੇ ਤੌਰ ਤੇ ਅੱਜ ਜਿਹੜਾ ਮਾਰਚ ਕੱਢਿਆ ਜਾ ਰਿਹਾ ਹੈ, ਇਹ ਜਿਹੜੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਗਊ ਤਸਕਰੀ, ਗਊ ਹੱਤਿਆਵਾਂ, ਗਊ ਮਾਤਾ ਦੀ ਹੱਤਿਆ ਕੀਤੀ ਜਾ ਰਹੀ ਹੈ, ਇਹ ਸ਼ਰੇਆਮ ਵੱਧ ਗਿਆ ਕੰਮ ਵੀ ਇਹ ਬੇਰੋਕ ਬੇਟੋਕ ਬਿਨਾਂ ਡਰ ਤੋਂ। ਦੇਖੋ ਆ ਪਿਛਲੇ ਹਫਤੇ ਵੀ ਸਾਡੇ ਗੌਤਮ ਸ਼ਰਮਾ ਜੀ ਨੇ ਇਹਨਾਂ ਨੇ ਇੱਕ ਟਰੱਕ ਫੜਿਆ। ਇਹ ਇਹ ਬਿਲਕੁਲ ਡਰਦੇ ਨਹੀਂ, ਇਹ ਸਗੋਂ ਉਹਨਾਂ ਦੇ ਉੱਤੇ ਟਰੱਕ ਚੜਾਉਣ ਦੀ, ਜਦ ਕਿ ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣਦੀ ਹੈ ਤੇ ਇਹ ਪ੍ਰਸ਼ਾਸਨ ਦੇ ਕੰਮ ਅੱਜ ਪਬਲਿਕ ਕਰ ਰਹੀ ਹੈ। ਇਹ ਜਿਹੜੀ ਬਹੁਤ ਹੀ ਮੰਦਭਾਗੀਆਂ ਗੱਲਾਂ ਨੇ, ਇਹ ਸਰਕਾਰਾਂ ਨੂੰ ਹੁਣ ਜਾਗਣਾ ਪਵੇਗਾ। ਅੱਜ ਜਿਹੜਾ ਇਹ ਮਾਰਚ ਹੈ, ਇਹ ਇਕੱਲਾ ਖੰਨੇ ਦੇ ਵਿੱਚ ਹੀ ਨਹੀਂ, ਇਹ ਪੂਰੇ ਪੰਜਾਬ ਦੇ ਵਿੱਚ ਸਮੂਹ ਸਨਾਤਨੀਆਂ ਵੱਲੋਂ ਕੀਤਾ ਜਾ ਰਿਹਾ ਹੈ। ਤੇ ਇਹ ਹੁਣ ਸਰਕਾਰਾਂ ਨੂੰ ਵੀ, ਸਮੇਂ ਦੀਆਂ ਸਾਰੀਆਂ ਸਰਕਾਰਾਂ ਨੇ ਦੇਖੋ ਇਹ ਹਮੇਸ਼ਾ ਹੀ ਗਊ ਮਾਤਾ ਨੂੰ ਅਣਗੌਲਿਆ ਕੀਤਾ ਤੇ ਸਾਡੀ ਇਹ ਸਰਕਾਰ ਅੱਗੇ ਪੁਰਜੋਰ ਮੰਗ ਹੈ ਵੀ ਅੱਜ ਤੋਂ ਇਹ ਸਾਬਤ ਤੁਹਾਡੇ ਸਾਹਮਣੇ ਹੀ ਦਿਖ ਰਿਹਾ ਹੈ ਵੀ ਅੱਜ ਹਿੰਦੂ ਜਾਗ ਚੁੱਕਿਆ। ਇਹ ਸਰਕਾਰਾਂ ਕਿਸੇ ਭੁਲੇਖੇ 'ਚ ਨਾ ਰਹਿਣ। ਅੱਜ ਪੂਰੇ ਪੰਜਾਬ ਦੇ ਵਿੱਚ ਇਹ ਐਜੀਟੇਸ਼ਨ ਜਿਹੜਾ ਹੋ ਰਿਹਾ ਹੈ, ਇਹ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਹੈ। ਆ ਤੁਹਾਡੇ ਸਾਹਮਣੇ ਹੀ ਅੱਜ ਸਾਰਾ ਸਨਾਤਨੀ ਸਾਰੇ ਇੱਥੇ ਇੱਕ ਜੁੱਟ ਸਾਰੇ ਦਿਖਾਈ ਦੇ ਰਹੇ ਨੇ ਤੇ ਇਸ ਜਿਹੜੀਆਂ ਗਊ ਮਾਤਾ ਦੀਆਂ ਜਿੰਨੀਆਂ ਵੀ ਸਾਡੀਆਂ ਮੰਗਾਂ ਨੇ, ਇਹ ਹਰ ਹਾਲਤ ਦੇ ਵਿੱਚ ਪੂਰੀਆਂ ਕੀਤੀਆਂ ਜਾਣ। ਅੱਜ ਅਸੀਂ ਇੱਕ ਚੇਤਾਵਨੀ ਪੱਤਰ ਦੇਣ ਜਾ ਰਹੇ ਹਾਂ ਵੀ ਜੇਕਰ ਸਰਕਾਰ ਨੇ ਇਸ ਵੱਲ ਹੁਣ ਨਾ ਧਿਆਨ ਦਿੱਤਾ ਤਾਂ ਜਿਹੜਾ ਇਹ ਸੰਘਰਸ਼ ਹੈ ਇਹ ਹੋਰ ਤਿੱਖਾ ਕੀਤਾ ਜਾਊਗਾ, ਕਿਉਂਕਿ ਇਹ ਹੁਣ ਸਰਕਾਰ, ਮੈਂ ਦੁਬਾਰਾ ਫੇਰ ਚੇਤਾਵਨੀ ਦਿੰਦਾ ਵੀ ਸਰਕਾਰ ਇਸ ਗੱਲ ਨੂੰ ਬਿਲਕੁਲ ਹੁਣ ਭੁੱਲ ਜਾਵੇ। ਅੱਜ ਪੰਜਾਬ ਦਾ ਹਿੰਦੂ ਜਾਗ ਚੁੱਕਿਆ ਹੈ। ਅੱਜ ਹਿੰਦੂਆਂ ਦੇ ਮਸਲਿਆਂ ਨੂੰ ਬਿਲਕੁਲ ਵੀ ਅਣਗੌਲਿਆ ਹੋਣ ਨਹੀਂ ਦਿੱਤਾ ਜਾਊਗਾ। ਜੈ ਸ਼੍ਰੀ ਰਾਮ, ਜੈ ਗਊ ਮਾਤਾ।
ਮਸਲਾ ਜੀ ਤੁਸੀਂ ਅੱਜ ਇਕੱਠ ਕੀਤਾ ਹੈ?
ਜੈ ਗਊ ਮਾਤਾ, ਜੈ ਸ਼੍ਰੀ ਰਾਮ। ਅੱਜ ਅਸੀਂ ਗਊ ਮਾਤਾ ਦੇ ਹੱਕ 'ਚ ਐਸਡੀਐਮ ਤੇ ਏਡੀਸੀ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਕਿ ਸਾਡੀ ਗਊ ਮਾਤਾ ਨੂੰ ਰਾਜੇ ਮਾਤਾ ਦਾ ਦਰਜਾ ਦਿੱਤਾ ਜਾਵੇ।
ਹੋਰ ਕੀ ਮੰਗ ਹੈ ਜੀ ਤੁਹਾਡੀ ਇਸ ਤੋਂ ਇਲਾਵਾ?
ਜਿਹੜੇ ਗਊ ਮਾਤਾ ਰੋਡ ਤੇ ਫਿਰਦੀਆਂ, ਉਹਨਾਂ ਨੂੰ ਇੱਥੋਂ ਐਸਡੀਐਮ ਨੂੰ ਕਹਿ ਕੇ ਵੀ ਗਊਸ਼ਾਲਾ ਭੇਜਿਆ ਜਾਵੇ ਜੀ।
Thank you sir.
Punjab ਭਰ ਦੇ ਵਿੱਚ ਗਊ ਰਕਸ਼ਕਾਂ ਵੱਲੋਂ ਤੇ ਸਨਾਤਨ ਸਮਾਜ ਵੱਲੋਂ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ, ਜਿਹਦੇ ਵਿੱਚ ਸਰਕਾਰ ਕਰੋੜਾਂ ਰੁਪਏ ਕਾਊ ਸਸਤਾ ਲੈ ਰਹੀ ਆ, ਪਰ ਗਊ ਧਨ ਦਾ ਸੰਭਾਲ ਬਿਲਕੁਲ ਵੀ ਨਹੀਂ ਹੋ ਰਿਹਾ। ਰੋਡਾਂ ਤੇ ਰੋਜ਼ ਨਿੱਤ ਦਿਨ ਐਕਸੀਡੈਂਟ ਹੋ ਰਹੇ ਨੇ, ਜਿਹਦੇ ਨਾਲ ਫਸਲਾਂ ਖਰਾਬ ਹੋ ਰਹੀਆਂ, ਕਿਸਾਨ ਵੀ ਤੰਗ ਨੇ, ਲੋਕ ਵੀ ਤੰਗ ਨੇ। ਉਹਦੇ ਨਾਲ ਹੀ ਹੁਣ ਦੇਖਣ ਨੂੰ ਆ ਰਿਹਾ ਕਿ ਕਈ ਦਿਨਾਂ ਤੋਂ ਵਿੱਚ ਜਦ ਹੈ ਭਗਵੰਤ ਮਾਨ ਸਰਕਾਰ ਬਣੀ ਆ, ਪੰਜਾਬ ਦੇ ਵਿੱਚ ਗਊ ਤਸਕਰੀ ਤੇ ਗਊ ਹੱਤਿਆ ਦੇ ਮਾਮਲੇ ਨਿੱਤ ਵੱਧ ਗਏ ਨੇ। ਜੇ ਕੋਈ ਗਊ ਰਕਸ਼ਾ ਦੇ ਗਊ ਰਕਸ਼ਕ ਕੋਈ ਕਾਰਵਾਈ ਕਰਦੇ ਨੇ ਤਾਂ ਉਲਟਾ ਪ੍ਰਸ਼ਾਸਨ ਉਹਨਾਂ ਨੂੰ ਦਬਾਉਂਦਾ ਵਾ।
ਰੋਜ਼ ਕਿੱਥੇ ਕੱਢ ਕੱਢਿਆ ਜਾ ਰਿਹਾ, ਕਿੱਥੋਂ?
ਇਹ ਆਪਣਾ ਸੰਸਕ੍ਰਿਤ ਕਾਲਜ ਤੋਂ ਲੈ ਕੇ ਜੀ ਆਪਣਾ ਏਡੀਸੀ ਦਫ਼ਤਰ ਦੇ ਨਾਲ ਐਸਡੀਐਮ ਦਫ਼ਤਰ ਤੱਕ ਜਾਵਾਂਗੇ ਜੀ, ਨਾਲ ਜੀ ਲੈ ਕੇ ਸਾਰੇ ਸਨਾਤਨ ਸਮਾਜ ਤੇ ਗਊ ਰਕਸ਼ਾ ਵਾਲੇ ਸਾਰੇ ਜਾਣਗੇ ਜੀ।
Thank you. ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਇਕੱਠ ਕੀਤਾ ਉਰੇ?
ਜੈ ਗਊ ਮਾਤਾ ਜੀ। ਜੀ ਦੇਖੋ, ਜਿਹੜੇ ਅਗ- ਆਪਣਾ ਸਭ ਤੋਂ ਪਹਿਲਾਂ ਸਾਡਾ ਇਹ ਮੰਗ ਹੈ ਵੀ ਮ- ਗਊ ਮਾਤਾ ਨੂੰ ਆਪਣਾ ਰਾ- ਰਾਜ ਦਾ ਦਰਜਾ ਦ- ਦ- ਦਿੱਤਾ ਜਾਵੇ। ਜਿਹਨੇ ਜਿ- ਜਿਵੇਂ ਅ- ਕਹਿੰਦੇ ਤਾਂ ਸਾਰੇ ਜਿੰਨੀਆਂ ਪੋਲੀਟੀਕਲ ਪਾਰਟੀ, ਉਹ ਵੀ ਗਊ ਮਾਤਾ ਦਾ ਨਾਮ ਬਹੁਤ ਬਹੁਤ ਜਪਦੇ ਨੇ ਜਦੋਂ ਲੋੜ ਹੁੰਦੀ ਹੈ, ਬਟ ਉਹਦੇ ਹੱਕ 'ਚ ਕੋਈ ਫਿਰ ਖੜਦਾ ਹੈ ਨਹੀਂ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਇਹ ਜਿੰਨੇ ਵੀ ਗਊ ਮਾਤਾ ਜੋ ਵੀ ਇੱਥੇ ਆਪਾਂ ਸ- ਸੜਕ ਤੇ ਵਿਚਾਰੀਆਂ ਬੇਕਾਰ ਆ, ਉਹਨਾਂ ਨੂੰ ਖਾਣ ਨੂੰ ਕੁਝ ਨਹੀਂ ਮਿਲਦਾ, ਲਿਫਾਫੇ ਖਾਂਦੀਆਂ ਫਿਰਦੀਆਂ ਨੇ, ਉਹਨਾਂ ਨੂੰ ਗਊਸ਼ਾਲਾ 'ਚ ਪਹੁੰਚਾਇਆ ਜਾਵੇ। ਤੇ ਜੋ ਵੀ ਇਹਨਾਂ ਗਊਸ਼ਾਲਾ ਦੇ ਨਾਮ ਤੇ ਟੈਕਸ ਅਸੈਸ ਇਕੱਠੇ ਕੀਤੇ ਜਾਂਦੇ ਆ, ਉਹ ਗਊਸ਼ਾਲਾ ਤੇ ਲਾਏ ਜਾਣ, ਗਊ ਮਾਤਾ ਤੇ ਲਾਏ ਜਾਣ, ਨਾ ਕਿ ਇੱਧਰ ਉੱਧਰ। ਬਾਕੀ ਇੱਥੇ ਕਈ ਵਾਰ ਪੁਲਿਸ ਜਾਂ ਗਊ ਸੇਵਕ ਟਰੱਕ ਫੜਦੇ ਲੰਘੇ ਜਾਂਦੇ, ਜਿਹੜੇ ਕਿ ਕੱਟ ਕੱਟ ਕੱਟਣ ਵਾਸਤੇ ਜਾਂਦੇ, ਉਹਨਾਂ ਦੇ ਵੀ ਕੋਈ ਖਾਸ ਵਿਸ਼ੇਸ਼ ਧਿਆਨ ਨਹੀਂ ਦਿੱਤਾ, ਨਾ ਕੋਈ ਪਰਚੇ ਦੇ, ਜੇ ਪਰਚਾ ਹੋਵੇ ਤਾਂ ਗਾਹਾਂ ਉਹਦਾ ਕੋਈ ਪਤਾ ਨਹੀਂ ਲੱਗਦਾ ਵੀ ਗੱਲ ਕਿੱਥੇ ਤੇ ਕਿੱਥੇ ਖੜੀ ਹੈ।
ਹਾਂਜੀ ਨੇਕੀ ਸਾਹਿਬ, ਕੀ ਕਹਿਣਾ ਚਾਹੋਗੇ ਜੀ?
ਖੰਨੇ ਦਾ ਮੁੱਦਾ ਨਹੀਂ, ਇਕੱਲੇ ਪੰਜਾਬ ਦਾ ਮੁੱਦਾ ਨਹੀਂ, ਇਹ ਇੱਕ ਰਾਸ਼ਟਰੀ ਮੁੱਦਾ ਹੈ। ਗਊ ਮਾਤਾ ਦਾ ਜਿਹੜਾ ਹੈ, ਗਊ ਮਾਤਾ ਦਾ ਜਿਹੜਾ ਅਰਥ ਹੈ, ਲੋਕਾਂ ਨੂੰ ਸਮਝਣਾ ਚਾਹੀਦਾ ਹੈ। ਗਊ ਸਾਡੀ ਜਿਹੜੀ ਮੰਗ ਨੇ, ਗਊ ਮਾਤਾ ਨੂੰ ਰਾਸ਼ਟਰੀ ਦਰਜਾ ਦਿੱਤਾ ਜਾਵੇ ਔਰ ਗਊ ਮਾਤਾ ਜਿਹੜਾ ਕਤਲੇਆਮ ਹੋ ਰਿਹਾ ਜਗ੍ਹਾ ਜਗ੍ਹਾ ਸ਼ਹਿਰਾਂ 'ਚ, ਅਲੱਗ ਅਲੱਗ ਸਟੇਟਾਂ ਨੂੰ ਰੋਕ ਦਿੱਤਾ ਜਾਵੇ। ਦੂਸਰੀ ਗੱਲ ਇਹ ਹੈ ਵੀ ਜਿਹੜੀ ਗਊ ਸੈਂਸ ਕਾਊ ਸੈਂਸ ਦੇ ਨਾਮ ਤੇ ਕਾਊ ਸੈਂਸ ਟੈਕਸ ਹੈ ਜਿਹੜਾ, ਮੇਰੇ ਹਿਸਾਬ ਨਾਲ ਕਰੋੜਾਂ ਅਰਬਾਂ ਰੁਪਇਆ ਇਕੱਠਾ ਹੁੰਦਾ, ਉਹ ਪ੍ਰੋਪਰ ਰੁਪਇਆ ਕਿੱਥੇ ਜਾਂਦਾ, ਕਿਹੜੀ ਸਰਕਾਰਾਂ ਕੋਲ ਹੈ, ਕਿਹੜੇ ਮਹਿਕਮੇ ਕੋਲ ਹੈ, ਉਹ ਪ੍ਰੋਪਰ ਸੰਬੰਧਿਤ ਡਿਪਾਰਟਮੈਂਟ ਭੇਜਿਆ ਜਾਵੇ ਤਾਂ ਕਿ ਗਊ ਰੱਖਿਆ ਬਾਰੇ, ਸਾਂਭ ਸੰਭਾਲ ਬਾਰੇ ਪੂਰੀ ਪ੍ਰਕਿਰਿਆ ਹੋਵੇ। ਤਾਂ ਮੈਂ ਸਾਰੇ ਇਹ ਜਿਹੜਾ ਸਾਡਾ ਅੱਜ ਦਾ ਇਕੱਠ ਹੈ, ਇਹਦੇ ਵਿੱਚ ਕੋਈ ਰਾਜਨੀਤਿਕ ਨਹੀਂ ਹੈ ਕੋਈ, ਇਹ ਸਾਰਾ ਸਨਾਤਨੀ ਸੰਗਠਨ ਹੈ ਤੇ ਸਾਰਿਆਂ ਨੂੰ ਮੈਂ ਅਪੀਲ ਕਰਦਾ, ਬੇਨਤੀ ਕਰਾਂ, ਇਸ ਚੀਜ਼ ਨੂੰ ਜ਼ਰੂਰ ਧਿਆਨ ਕੀਤਾ ਜਾਵੇ। ਜੈ ਗਊ ਮਾਤਾ।
ਗਊ ਹੱਤਿਆ ਬੰਦ ਕਰੋ, ਗਊ ਹੱਤਿਆ ਬੰਦ ਕਰੋ, ਗਊ ਹੱਤਿਆ ਬੰਦ ਕਰੋ, ਗਊ ਹੱਤਿਆ ਬੰਦ ਕਰੋ।
ਗਊ ਹਤਿਆਰੋਂ ਕੋ ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ। ਗਊ ਹਤਿਆਰੋਂ ਕੋ ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ। ਗਊ ਹਤਿਆਰੋਂ ਕੋ ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ। ਗਊ ਹੱਤਿਆ ਬੰਦ ਕਰੋ, ਗਊ ਹੱਤਿਆ ਬੰਦ ਕਰੋ, ਗਊ ਹੱਤਿਆ ਬੰਦ ਕਰੋ, ਗਊ ਤਸਕਰੀ ਬੰਦ ਕਰੋ, ਗਊ ਤਸਕਰੀ ਬੰਦ ਕਰੋ, ਗਊ ਹੱਤਿਆ ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ, ਫਾਂਸੀ ਦੋ। ਗਊ ਹੱਤਿਆ ਬੰਦ ਕਰੋ, ਬੰਦ ਕਰੋ, ਗਊ ਤਸਕਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ, ਬੰਦ ਕਰੋ।
ਲਾਓ, ਇੱਦਾਂ ਹੀ।
ਗਊ ਹੱਤਿਆ ਬੰਦ ਕਰੋ, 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 ਗਊ ਹੱਤਿਆ ਬੰਦ ਕਰੋ।
ਕੀ ਕਹਿਣਾ ਚਾਹੋਗੇ ਸਰ, ਅੱਜ ਇਸ ਮੰਗ ਪੱਤਰ ਬਾਰੇ ਕੀ ਕਹਿਣਾ ਚਾਹੋਗੇ?
ਜੋ ਤੁਹਾਡਾ ਮੰਗ ਪੱਤਰ ਦਿੱਤਾ ਗਊ ਇਨਸਾਫ ਮੋਰਚਾ ਵੱਲੋਂ, ਅਸੀਂ ਸਰਕਾਰ ਤੱਕ ਪਹੁੰਚਦਾ ਕਰਾਂਗੇ। ਇਹ ਤੇ ਕਾਰਵਾਈ ਉਹ ਸਰਕਾਰ ਨੂੰ ਕਰਨੀ ਬਣਦੀ ਉਹਨਾਂ ਨੂੰ।
ਅੱਛਾ, ਜੇ ਸੁਣਵਾਈ ਨਹੀਂ ਹੁੰਦੀ ਮਹਿਤਾ ਸਾਹਿਬ ਤੁਹਾਡੀ ਉਰੇ, ਫਿਰ ਤੁਸੀਂ ਕੀ ਅਗਲਾ ਸਟੈਪ ਤੁਹਾਡਾ ਕੀ ਹੋਏਗਾ ਜੀ?
ਅਸੀਂ ਜੋ ਵੀ ਹੋ ਸਕਦਾ ਹੋਇਆ ਸੜਕਾਂ ਤੇ ਬੈਠਾਂਗੇ, ਪਰ ਇਹ ਕੰਮ ਹੋਣ ਨਹੀਂ ਦੇਵਾਂਗੇ ਤੇ ਇਹਦੀ ਰੋਕਥਾਮ ਲਈ ਸਾਨੂੰ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ।
ਠੀਕ ਹੈ ਸਰ।